ਹਰਜਿੰਦਰ ਸਿੰਘ ਅੱਜ ਆਪਣੇ ਪੈਰਾਂ ਤੇ ਖੜਾ। ਜਿਸ ਦਿਨ ਲੈ ਕੇ ਆਏ ਸੀ, ਤੁਸੀਂ ਵੀਡੀਓ ਦੇਖੋ, ਚੱਕ ਕੇ ਹੀ ਗੱਡੀ ਚੋਂ ਸਟ੍ਰੈਚਰ ਤੇ ਪਾਇਆ ਸੀ ਤੇ ਪੂਰਾ ਪੱਟ ਬਾਈ ਦਾ ਗਲਿਆ ਹੋਇਆ ਸੀ ਸਾਰਾ। ਕਈ ਵਾਰੀ ਅਸੀਂ ਅਣਗਹਿਲੀ ਕਰ ਜਾਂਦੇ ਹਾਂ। ਵੀਰ ਦੇ ਛੋਟੀ ਜਿਹੀ ਸੱਟ ਲੱਗੀ ਸੀ, ਪੱਤੀ ਲੱਗੀ ਸੀ ਲੱਤ ਤੇ, ਛਾਲੇ ਹੋ ਗਏ ਆ, ਪੂਰਾ ਪੱਟ ਗਲ ਗਿਆ ਤੇ ਆ ਪੂਰੀ ਲੱਤ ਗਲ ਗਈ, ਪੈਰ ਗਲ ਗਿਆ। ਇੱਕ ਮਹੀਨੇ 'ਚ ਐਸੇ ਹਾਲਾਤ ਬਣ ਗਏ ਵੀ ਪੱਟ ਕੋਲੋਂ ਲੱਤ ਵੱਢਣ ਵਾਲੇ ਹਾਲਾਤ ਬਣ ਗਏ।
ਕੋਈ 10 ਰੁਪਏ ਨਹੀਂ ਦਿੰਦਾ ਸੀ ਭਾਈ ਮੰਗੇ ਤੇ। ਸਿਲਾਈ ਕਰਦੀ ਸੀ ਮਾੜੀ ਮੋਟੀ, ਉਹਦੇ ਨਾਲ ਧੋ ਦਿੰਦੀ ਸੀ ਡੈਟੋਲ ਡਟੂਲ ਨਾਲ, ਇੱਕ ਟਾਈਮ ਰੋਟੀ ਬਣਾ ਲੈਂਦੇ ਸੀ।
ਔਰ ਡਾਕਟਰ ਕਹਿੰਦੇ ਸੀ ਲੱਤ ਕੱਟਣੀ ਪੈਣੀ ਆ, ਕਿਉਂਕਿ ਘਰੇ ਪਏ ਸੀ, ਪੈਸਾ ਕੋਲੇ ਨਹੀਂ ਸੀ, ਲੱਤ ਵਢਾਉਣ ਵਾਸਤੇ ਵੀ ਪੈਸੇ ਹੈ ਨਹੀਂ ਸੀ ਕੋਲੇ। ਵੀਰ ਦਾ ਇੱਥੇ ਇਲਾਜ ਸ਼ੁਰੂ ਹੋਇਆ, ਅੱਜ ਇਹ ਆਪਣੇ ਪੈਰਾਂ ਤੇ ਖੜਾ, ਅੱਜ ਇਹ ਛੁੱਟੀ ਹੋ ਗਈ, ਆਪਣੇ ਘਰ ਚੱਲਿਆ ਵਾਪਸ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਹਰਜਿੰਦਰ ਸਿੰਘ ਅੱਜ ਆਪਣੇ ਪੈਰਾਂ ਤੇ ਖੜਾ। ਜਿਸ ਦਿਨ ਲੈ ਕੇ ਆਏ ਸੀ, ਤੁਸੀਂ ਵੀਡੀਓ ਦੇਖੋ, ਚੱਕ ਕੇ ਹੀ ਗੱਡੀ ਚੋਂ ਸਟ੍ਰੈਚਰ ਤੇ ਪਾਇਆ ਸੀ ਤੇ ਪੂਰਾ ਪੱਟ ਬਾਈ ਦਾ ਗਲਿਆ ਹੋਇਆ ਸੀ ਸਾਰਾ ਔਰ ਲੱਤ ਗਲੀ ਹੋਈ ਸੀ। ਔਰ ਡਾਕਟਰ ਕਹਿੰਦੇ ਸੀ ਲੱਤ ਕੱਟਣੀ ਪੈਣੀ ਆ, ਕਿਉਂਕਿ ਘਰੇ ਪਏ ਸੀ, ਪੈਸਾ ਕੋਲੇ ਨਹੀਂ ਸੀ, ਲੱਤ ਵਢਾਉਣ ਵਾਸਤੇ ਵੀ ਪੈਸੇ ਹੈ ਨਹੀਂ ਸੀ ਕੋਲੇ। ਔਰ ਇਹ ਭੈਣ ਰੋਂਦੀ ਤੇ ਇਹਨਾਂ ਦੀ ਬੇਟੀ ਭਵਜੀਤ ਕੌਰ ਝੱਲੀ ਨਹੀਂ ਸੀ ਜਾਂਦੀ ਰੋਂਦੀ, ਇਹੀ ਕਹਿ ਰਹੀ ਸੀ ਮੇਰੇ ਪਾਪਾ ਨੂੰ ਬਚਾ ਲਓ। ਔਰ waheguru ਨੇ ਕਿਰਪਾ ਕੀਤੀ ਸੱਚੇ ਪਾਤਸ਼ਾਹ ਨੇ, ਵੀਰ ਦਾ ਇੱਥੇ ਇਲਾਜ ਸ਼ੁਰੂ ਹੋਇਆ, ਅੱਜ ਇਹ ਆਪਣੇ ਪੈਰਾਂ ਤੇ ਖੜਾ, ਅੱਜ ਇਹ ਛੁੱਟੀ ਹੋ ਗਈ, ਆਪਣੇ ਘਰ ਚੱਲਿਆ ਵਾਪਸ। ਸਭ ਤੋਂ ਵੱਡੀ ਬਿਮਾਰੀ ਜੇ ਕੋਈ ਹੈ ਉਹ ਗਰੀਬੀ ਹੈ ਸਾਡੇ ਸਮਾਜ ਦੀ। ਜੇ ਪਰਿਵਾਰ ਕੋਲੇ ਚਾਰ ਪੈਸੇ ਹੁੰਦੇ ਤਾਂ ਇਹਨਾਂ ਦੀ ਇਹ ਹਾਲਤ ਨਾ ਹੁੰਦੀ। ਔਰ ਦੂਸਰੀ ਸਭ ਤੋਂ ਵੱਡੀ ਬਿਮਾਰੀ ਹੈ ਜਿਹੜੀ ਪੰਜਾਬ 'ਚ ਸਾਡੇ, ਉਹ ਨਸ਼ਾ ਵਾ। ਤੇ ਇਹ ਵੀਰਾ ਜੇ ਸਮੋਕਿੰਗ ਨਾ ਕਰਦਾ ਹੁੰਦਾ, ਨਿਕੋਟੈਕਸ ਇਹਦੇ ਬਲੱਡ 'ਚ ਸਿੱਧੀ ਡਾਇਰੈਕਟ ਨਾ ਜਾਂਦੀ ਹੁੰਦੀ, ਤਾਂ ਇਹਦੇ ਜ਼ਖਮ ਇੰਨੇ ਵਧਣੇ ਨਹੀਂ ਸੀਗੇ। ਇਹ ਦੋ ਚੀਜ਼ਾਂ ਜਿੱਥੇ ਵੀ ਇਕੱਠੀਆਂ ਹੁੰਦੀਆਂ, ਜੇ ਤਾਂ ਗਰੀਬੀ ਹੈ ਫਿਰ ਨਸ਼ਾ ਨਾ ਹੋਵੇ, ਜੇ ਗਰੀਬੀ ਤੇ ਨਸ਼ਾ ਦੋਨੋਂ ਇਕੱਠੀਆਂ ਹੁੰਦੀਆਂ ਤਾਂ ਉਹ ਘਰ ਦੀ ਬਰਬਾਦੀ, ਪਰਿਵਾਰ ਦੇ ਹਾਲਾਤ ਵਿਗੜਨੇ ਸੁਭਾਵਿਕ ਹੀ ਆ। ਪਰ ਧੰਨਵਾਦ ਆ ਭੈਣ, ਲੋਕਾਂ ਦੇ ਘਰਾਂ 'ਚ ਕੰਮ ਕਰ ਕਰਕੇ ਇਹਨੇ ਬਹੁਤ ਕੋਸ਼ਿਸ਼ ਕੀਤੀ, ਜਿੰਨਾ ਕੁ ਪੈਸਾ ਕਮਾ ਕੇ ਇਹਦੇ ਤੇ ਲਾ ਸਕਦੀ ਸੀ ਉਹ ਵੀ ਲਾਇਆ, ਪਰ ਅਖੀਰ ਜਦੋਂ ਹਾਲਾਤ ਇਦਾਂ ਦੇ ਬਣ ਗਏ ਵੀ ਲੱਤ ਵੱਢਣੀ ਪੈਣੀ ਆ, ਤਾਂ ਫਿਰ ਤੁਹਾਨੂੰ ਇੱਥੇ ਕਿਵੇਂ ਪਤਾ ਲੱਗਿਆ, ਇੱਥੇ ਕਿਵੇਂ ਆਏ ਸੀ ਭੈਣੇ, ਕਿਹਨੇ ਭੇਜਿਆ ਸੀ?
ਮੈਂ ਜੀ ਪਹਿਲਾਂ ਫੋਨ 'ਚ ਦੇਖਦੇ ਹੁੰਦੇ ਸੀ ਪਹਿਲਾਂ, ਫਿਰ ਫੋਨ ਘਰੋਂ ਕਿਸੇ ਨੇ ਚੱਕ ਲਿਆ, ਚੋਰੀ ਹੋ ਗਿਆ ਵੱਡਾ ਫੋਨ। ਫਿਰ ਸਾਨੂੰ ਕਿਸੇ ਨੇ ਦੱਸਿਆ ਸੀ ਉੱਥੇ ਮੁਹੱਲੇ ਵਾਲਿਆਂ ਨੇ ਵੀ ਤੁਸੀਂ ਉੱਥੇ ਲੈ ਜਾਓ। ਮਹੀਨਾ ਤਾਂ ਘਰੇ ਪਿਆ ਰਿਹਾ ਸੀਗਾ, ਕੋਈ 10 ਰੁਪਏ ਨਹੀਂ ਦਿੰਦਾ ਸੀ ਬਾਈ ਮੰਗੇ ਤੇ।
ਸਿਲਾਈ ਕਰਦੀ ਸੀ ਮਾੜੀ ਮੋਟੀ, ਉਹਦੇ ਨਾਲ ਧੋ ਦਿੰਦੀ ਸੀ ਡੈਟੋਲ ਡਟੂਲਾਂ ਨਾਲ, ਇੱਕ ਟਾਈਮ ਰੋਟੀ ਬਣਾ ਲੈਂਦੇ ਸੀ। 27 ਦਿਨ ਘਰੇ ਰੱਖਿਆ ਸੀਗਾ। ਫਿਰ ਉਰੇ ਮੈਂ ਦੋ ਵਾਰੀ ਪਤਾ ਕਰਕੇ ਗਈ, ਉਹ ਕੈਂਪ ਲੱਗਿਆ ਸੀ, ਮੈਂ ਕੈਂਪ 'ਚ ਲਈ ਆਈ ਸੀ, ਐਂਬੂਲੈਂਸ ਕਰਾਤੀ ਸੀ ਉਹਨਾਂ ਨੇ, ਮੁਹੱਲੇ ਵਾਲਿਆਂ ਨੇ।
ਚਲੋ, ਮੁਹੱਲਾ ਨਿਵਾਸੀਆਂ ਦਾ ਵੀ ਧੰਨਵਾਦ ਆ ਜਿਨ੍ਹਾਂ ਨੇ ਆਪਣਾ society 'ਚ ਫਰਜ਼ ਨਿਭਾਇਆ, ਇਸ ਵੀਰ ਨੂੰ ਇੱਥੇ ਤੱਕ ਭੇਜਿਆ, ਐਂਬੂਲੈਂਸ ਕਰਾ ਕੇ ਭੇਜੀ ਆ। ਪਰ ਸਾਡੀ ਇੱਕ ਹਮੇਸ਼ਾ ਹੀ ਬੇਨਤੀ ਹੈ ਸੰਗਤ ਨੂੰ, ਭੈਣਾਂ ਭਰਾਵਾਂ ਨੂੰ, ਵੀ ਜੇ ਆਪਾਂ ਰਲ ਮਿਲ ਕੇ ਇੱਕ ਦੂਜੇ ਦੀ ਬਾਂਹ ਫੜੀਏ, ਇੱਕ ਦੂਜੇ ਦਾ ਸਾਥ ਦਈਏ, ਤਾਂ ਇਹਨਾਂ ਸੁਸਾਇਟੀਆਂ ਦੀ, ਇਸ ਤਰ੍ਹਾਂ ਦੇ supneya da ghar ਵਰਗੇ ਸ਼ੈਲਟਰਾਂ ਦੀ ਲੋੜ ਹੀ ਨਾ ਪਵੇ ਕਦੇ। ਜ਼ਖਮ ਕੋਈ ਇੰਨੇ ਜ਼ਿਆਦਾ ਵੱਡੇ ਨਹੀਂ ਸੀ ਜਿੰਨੇ ਉਹ ਸੜ ਗਲ ਗਏ। ਸੜ ਗਲ ਇਸ ਕਰਕੇ ਗਏ, ਲਾਪਰਵਾਹੀ ਇਹਨਾਂ ਦੀ, ਬੇਪਰਵਾਹੀ ਉਹਨਾਂ ਦੀ ਜਿਨ੍ਹਾਂ ਨੇ ਇਹਨਾਂ ਦੀ ਸਪੋਰਟ ਕਰਨੀ। ਆਪਾਂ ਜੇ ਇਨਸਾਨ ਆ ਤਾਂ ਇਨਸਾਨ ਹੋਣ ਦਾ ਫਰਜ਼ ਵੀ ਨਿਭਾਈਏ। ਆਪਣੇ ਆਸ-ਪਾਸ ਜ਼ਰੂਰ ਜੇ ਕੋਈ ਲੋੜਵੰਦ ਆ, ਉਹਨਾਂ ਦੀ ਬਾਂਹ ਫੜਿਆ ਕਰੀਏ, ਇੱਕ ਦੂਜੇ ਦਾ ਸਾਥ ਦਈਏ। ਵਕਤ ਪੁੱਛ ਕੇ ਨਹੀਂ ਆਉਂਦਾ, ਵਕਤ ਦਾ ਪਤਾ ਨਹੀਂ ਕਦੋਂ ਕਿਹਦੇ ਤੇ ਆ ਜਾਏ। ਵਾਹਿਗੁਰੂ ਜੀ ਕਾ ਖਾਲਸਾ, waheguru ਜੀ।